ਇੱਥੇ 50,000 ਦਾ ਇਕੱਠ ਸੀ। ਉਸ ਦਿਨ ਅਦਾਲਤ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਦੇਸ਼ ਦੀ ਹਕੂਮਤ ਨੂੰ ਕਹਿ ਤਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ। ਕੋਟਕਪੂਰਾ ਬਹਿਬਲ ਗੋਲੀਕਾਂਡ ਦੇ ਦੋਸ਼ੀਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਓ। ਹਰ ਰੋਜ਼ ਮੋਰਚੇ ਦੇ ਉੱਤੇ 7-8 ਕੁਆਂਟਲ ਦਾਲ ਲੱਗਦੀ ਸੀ। 5000 ਤੋਂ ਵੱਧ ਸੰਗਤ ਇੱਥੇ ਆਉਂਦੀ ਸੀ। ਮੋਰਚੇ ਤੇ ਹੁਣ ਤੱਕ 10 ਲੱਖ ਤੋਂ ਵੱਧ ਲੋਕ ਆ ਚੁੱਕੇ ਆ। ਕੀ ਅਦਾਲਤ ਨੇ ਉਸ ਵੇਲੇ ਜਿਹੜਾ ਫੈਸਲਾ ਕਰਨਾ ਸੀ, ਕਰਤਾ? ਨੌ ਸੜਕਾਂ ਚੰਡੀਗੜ੍ਹ ਨੂੰ, 10 ਸੜਕਾਂ ਜਾਂਦੀਆਂ, ਠੀਕ ਹੈ। ਇੱਥੇ ਜਿਹੜੀ ਇਹ ਡਬਲ ਰੋਡ ਹੈ, ਇੱਕ ਪਾਸਾ ਖੁੱਲ੍ਹਿਆ ਹੋਇਆ, ਕਿਸੇ ਨੂੰ ਤਕਲੀਫ ਕੀ ਹੈ? ਤੇ ਇੱਥੇ ਦੋਨੇ ਪਾਸੇ ਖਾਲੀ ਥਾਂ ਪਈ ਹੈ, ਸਰਕਾਰ ਨੂੰ ਇੰਨੀ ਤਕਲੀਫ ਹੈ ਤਾਂ ਉਰਲੇ ਪਾਸੇ ਦੀ ਸੜਕ ਕੱਢ ਕੇ ਲੈ ਜਾਏ। ਔਰ ਹਨੀਪ੍ਰੀਤ ਨੇ ਇਹ ਗੱਲ ਕਹੀ ਕਿ ਜਿਨ੍ਹਾਂ ਨੇ ਸਾਡੇ ਗੁਰੂ ਦੇ ਲੌਕਟ ਰੋਲੇ ਆ, ਠੀਕ ਹੈ, ਉਸ ਗੁਰੂ ਨੂੰ ਰੋਲਿਆ ਜਾਵੇ, ਠੀਕ ਹੈ। ਉਹ ਸਾਰਾ ਕੁਝ ਕਲੀਅਰ ਹੋ ਜਾਣ ਤੋਂ ਬਾਅਦ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਜਾਂ ਸਾਡੀਆਂ ਮਾਣਯੋਗ ਅਦਾਲਤਾਂ ਅੱਖਾਂ ਕਿਉਂ ਮੀਟੀ ਬੈਠੀਆਂ? ਮਾਣਯੋਗ ਅਦਾਲਤ ਨੂੰ ਹਰ ਰੋਜ਼ ਨਸ਼ੇ ਦੇ ਨਾਲ ਪੰਜਾਬ 'ਚ ਹੁੰਦੀਆਂ ਦੋ ਤੋਂ ਚਾਰ ਮੌਤਾਂ ਨਹੀਂ ਦਿਖਦੀਆਂ?
ਬੰਦੀ ਸਿੰਘਾਂ ਦਾ ਰਿਹਾਈ ਮੋਰਚੇ ਨੂੰ ਲੱਗੇ ਹੋਏ 15 ਮਹੀਨੇ ਦੇ ਕਰੀਬ ਹੋ ਗਿਆ, ਪਰ ਅਜੇ ਤੱਕ ਕੋਈ ਪ੍ਰਾਪਤੀਆਂ ਜਿਸ ਤਰੀਕੇ ਦੀਆਂ ਹੋਈਆਂ ਨੇ, ਤਾਂ ਭਾਵੇਂ ਉਹ ਦਾਅਵੇ ਇਸ ਤਰੀਕੇ ਦੀ ਕਮੇਟੀ ਕਰ ਰਹੀ ਹੈ ਕਿ ਅਸੀਂ ਬਹੁਤ ਅੱਗੇ ਤੱਕ ਪਹੁੰਚ ਗਏ ਹਾਂ, ਪਰ ਸਰਕਾਰਾਂ ਵੱਲੋਂ 18 ਤਰੀਕ ਅੱਜ ਦਿੱਤੀ ਹੋਈ ਸੀ ਕਿ ਮੋਰਚਾ ਚੁੱਕਿਆ ਜਾਣਾ ਹੈ। ਪੰਜਾਬ ਤੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਸਿੱਧਾ ਕਹਿ ਦਿੱਤਾ ਸੀ ਕਿ ਇਸ ਮੋਰਚੇ ਨੂੰ ਚੁੱਕਿਆ ਜਾਵੇ। ਇਸ ਨੂੰ ਲੈ ਕੇ ਬਲਵਿੰਦਰ ਸਿੰਘ ਕਮੇਟੀ ਦੇ ਮੈਂਬਰ ਸਾਡੇ ਨਾਲ ਨੇ। ਬਲਵਿੰਦਰ ਸਿੰਘ, ਕਿਵੇਂ ਦੇਖਦੇ ਹੋ ਕਿ 18 ਤਰੀਕ ਨੂੰ ਅੱਜ ਮਾਨਯੋਗ ਕੋਰਟ ਦਾ ਫੈਸਲਾ ਸੀ ਕਿ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਇਕੱਠੇ ਹੋ ਕੇ ਇਸ ਮੋਰਚੇ ਨੂੰ ਚੁੱਕਿਆ ਜਾਵੇ?
ਦੇਖੋ, ਉਹਨਾਂ ਦਾ ਫੈਸਲਾ ਸੀ, ਪਰ ਸੰਗਤ ਦਾ ਫੈਸਲਾ ਇਹ ਨਹੀਂ ਹੈ। ਇਹ ਮੋਰਚਾ ਇੱਥੋਂ ਉਨੀ ਦੇਰ ਨਹੀਂ ਚੁੱਕਿਆ ਜਾ ਸਕਦਾ, ਜਿੰਨੀ ਦੇਰ ਜਿਨ੍ਹਾਂ ਮੰਗਾਂ ਲਈ ਇਹ ਮੋਰਚਾ ਲੱਗਿਆ, ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਦੇਖੋ, ਸਭ ਤੋਂ ਪਹਿਲਾਂ ਮੈਂ ਸੰਖੇਪ 'ਚ ਦੱਸਣਾ ਚਾਹੂੰਗਾ ਕਿ ਇਹ ਮੋਰਚਾ ਲੱਗਿਆ ਕਿਉਂ। 30-30, 32-32 ਸਾਲਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ, ਜੋ ਕਿ ਆਪਣੀ ਉਮਰ ਕੈਦ ਦੀਆਂ ਸਜ਼ਾਵਾਂ ਤੋਂ ਦੁੱਗਣੀਆਂ ਸਜ਼ਾਵਾਂ ਭੁਗਤ ਚੁੱਕੇ ਆ ਔਰ ਭਾਰਤ ਦੇ ਸੰਵਿਧਾਨ 'ਚ 14 ਸਾਲਾਂ ਬਾਅਦ ਬੰਦੇ ਦਾ ਨਕਸ਼ਾ ਤੁਰ ਪੈਂਦਾ ਹੈ, ਵੱਧ ਤੋਂ ਵੱਧ 16 ਸਾਲਾਂ ਬਾਅਦ ਉਹ ਰਿਹਾ ਹੋ ਜਾਂਦਾ ਹੈ। ਯੂਪੀ ਦੇ ਵਿੱਚ ਇੱਕ ਇਹ ਫੈਸਲਾ ਬਕਾਇਦਾ ਮਤਲਬ ਉੱਥੋਂ ਦੀ ਹਾਈ ਕੋਰਟ ਨੇ ਦਿੱਤਾ ਸੀ ਕਿ 16 ਸਾਲਾਂ ਬਾਅਦ ਕੋਈ ਬੰਦੇ ਦੀ ਪੈਰਵਾਈ ਕਰਨ ਵਾਲਾ ਵੀ ਜੇ ਨਹੀਂ, ਨਕਸ਼ਾ ਤੋਰਨ ਵਾਲਾ ਵੀ ਨਹੀਂ, ਤੇ ਤਦ ਵੀ ਉਹਨੂੰ ਛੱਡ ਦਿਓ। ਠੀਕ ਹੈ ਨਾ? ਸੋ ਇਹ ਕਾਨੂੰਨ ਭਾਰਤ ਦਾ ਸਿੱਖਾਂ ਤੇ ਲਾਗੂ ਕਿਉਂ ਨਹੀਂ? ਪਹਿਲੀ ਗੱਲ ਬੰਦੀ ਸਿੰਘਾਂ ਦੀ ਰਿਹਾਈ, ਦੂਜੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਰ-ਬਾਰ ਹੋ ਰਹੀਆਂ ਬੇਅਦਬੀਆਂ ਦਾ ਇਨਸਾਫ। ਠੀਕ ਹੈ, ਜਦੋਂ ਮਤਲਬ ਬੇਅਦਬੀਆਂ ਦਾ ਇੱਕ ਦੋਸ਼ੀ, ਜਿਹਨੂੰ ਕਮਿਸ਼ਨ ਨੇ ਦੋਸ਼ੀ ਕਿਹਾ, ਕਮਿਸ਼ਨ ਨੂੰ ਵਿਧਾਨ ਸਭਾ ਨੇ ਬਣਾਇਆ, ਜਿਹਨੂੰ ਕਾਰਜਪਾਲਿਕਾ ਦੇ ਵਿੱਚ ਬਣੀ ਹੋਈ ਸਿੱਟ ਨੇ ਦੋਸ਼ੀ ਕਿਹਾ, ਜਿਹਦੇ ਖਿਲਾਫ ਚਲਾਨ ਪੇਸ਼ ਹੋ ਗਿਆ, ਪ੍ਰਦੀਪ ਕਲੇਰ, ਜੱਜ ਦੇ ਸਾਹਮਣੇ ਉਹਨੇ ਬਿਆਨ ਦਿੱਤਾ ਕਿ ਸੌਦਾ ਸਾਧ ਦੇ ਸਾਹਮਣੇ ਇਹਦੀ ਸਾਜ਼ਿਸ਼ ਰਚੀ ਗਈ ਔਰ ਹਨੀਪ੍ਰੀਤ ਨੇ ਇਹ ਗੱਲ ਕਹੀ ਕਿ ਜਿਨ੍ਹਾਂ ਨੇ ਸਾਡੇ ਗੁਰੂ ਦੇ ਲੋਕਟ ਰੋਲੇ ਆ, ਠੀਕ ਆ, ਉਸ ਗੁਰੂ ਨੂੰ ਰੋਲਿਆ ਜਾਵੇ, ਠੀਕ ਆ। ਉਹ ਸਾਰਾ ਕੁਝ ਕਲੀਅਰ ਹੋ ਜਾਣ ਤੋਂ ਬਾਅਦ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਜਾਂ ਸਾਡੀਆਂ ਮਾਣਯੋਗ ਅਦਾਲਤਾਂ ਅੱਖਾਂ ਕਿਉਂ ਮੀਟੀ ਬੈਠੀਆਂ? ਠੀਕ ਹੈ, ਮਾਣਯੋਗ ਅਦਾਲਤ ਨੂੰ ਹਰ ਰੋਜ਼ ਨਸ਼ੇ ਦੇ ਨਾਲ ਪੰਜਾਬ 'ਚ ਹੁੰਦੀਆਂ 2 ਤੋਂ 4 ਮੌਤਾਂ ਨਹੀਂ ਦਿਖਦੀਆਂ? ਸਿਵਿਆਂ ਵੱਲ ਤੁਰੀ ਜਾਂਦੀ ਜਵਾਨੀ ਨਹੀਂ ਦਿਖਦੀ? 8 ਸਾਲਾਂ ਤੋਂ ਨਸ਼ਿਆਂ ਦੀ ਫਾਈਲ ਅਦਾਲਤ ਦੇ ਕਮਰਿਆਂ 'ਚ ਰੁਲ ਰਹੀ ਹੈ, ਉਹਦੇ ਤੇ ਕੋਈ ਫੈਸਲਾ ਨਹੀਂ। ਉਸ ਫਾਈਲ ਤੇ ਕੋਈ ਫੈਸਲਾ ਨਹੀਂ ਜਿਹਦੇ 'ਚ ਦੱਸਿਆ ਗਿਆ ਹੈ ਕਿ ਨਸ਼ਿਆਂ ਦੀ ਪੁਸ਼ਤ ਪਨਾਹੀ ਕਿਹੜੇ-ਕਿਹੜੇ ਪੁਲਿਸ ਅਫਸਰਾਂ ਨੇ ਕੀਤੀ, ਨਸ਼ਾ ਕਿੰਨਾ ਕਿੰਨਾ ਸਿਆਸੀ ਲੋਕਾਂ ਦੀ ਸ਼ਹਿ ਤੇ ਵਿਕਦਾ ਰਿਹਾ ਔਰ ਕਿਹੜੇ ਜੱਜਾਂ ਨੇ ਉਹ ਫਾਈਲਾਂ ਜਿਹੜੀਆਂ ਹੈਗੀਆਂ ਨਹੀਂ ਖੋਲ੍ਹੀਆਂ। ਕੀ ਅਦਾਲਤ ਨੂੰ ਉਹਦੇ ਤੇ ਫੈਸਲਾ ਨਹੀਂ ਲੈਣਾ ਚਾਹੀਦਾ? ਮਨਰੇਗਾ ਐਕਟ 2005, 2005 ਤੋਂ ਲੈ ਕੇ ਅੱਜ ਤੱਕ ਕਦੇ ਵੀ 100 ਦਿਨ ਦਾ ਕੰਮ ਦੇਣ ਦਾ ਕਾਨੂੰਨ ਹੈ, 20 ਦਿਨਾਂ ਤੋਂ ਵੱਧ ਨਹੀਂ ਦਿੱਤਾ ਗਿਆ। ਕਿਸਾਨੀ ਤੇ ਲਾਗੂ ਨਹੀਂ ਕੀਤਾ ਗਿਆ। ਕਦੇ ਅਦਾਲਤ ਨੇ, ਮਾਣਯੋਗ ਅਦਾਲਤ ਨੇ ਉਹਦੇ ਤੇ ਨੋਟਿਸ ਲਿਆ? ਹਸਪਤਾਲਾਂ 'ਚ ਦਵਾਈ ਨਹੀਂ ਪਹੁੰਚ ਰਹੀ, ਫਿਰੌਤੀਆਂ ਵਸੂਲੀ ਲਗਾਤਾਰ ਚੱਲ ਰਹੀ ਹੈ, ਕਤਲ ਹੋ ਰਹੇ ਹੈ, ਅਮਨ ਕਾਨੂੰਨ ਦਾ ਕੋਈ ਨਾਂ ਥੇ ਨਹੀਂ। ਅਦਾਲਤ ਨੇ ਅੱਖਾਂ ਖੋਲ੍ਹੀਆਂ? ਚੰਡੀਗੜ੍ਹ ਨੂੰ ਜਾਂਦੀਆਂ 10 ਸੜਕਾਂ, ਇੱਕ ਅੱਧੀ ਸੜਕ ਦੇ ਉੱਤੇ ਮੋਰਚਾ ਲੱਗਿਆ ਹੋਇਆ ਔਰ ਉਹ ਵੀ ਥੋੜ੍ਹੇ ਜਿਹੇ ਥਾਂ ਤੇ ਲੱਗਿਆ ਹੋਇਆ।
ਪਰ ਇੱਕ ਪੋਸਟ ਹੀ ਵਾਇਰਲ ਹੋਈ ਦੇਖੀ ਅਸੀਂ, ਉਹਦੇ ਵਿੱਚ ਪਤਾ ਨਹੀਂ ਸੱਚ ਹੈ, ਪਤਾ ਨਹੀਂ ਝੂਠ ਹੈ, ਕਿ ਮਾਨਯੋਗ ਅਦਾਲਤ ਨੇ ਕਿਹਾ ਕਿ ਗੁਰੂ ਸਾਹਿਬ ਦੀ ਆੜ ਦੇ ਵਿੱਚ ਇਦਾਂ ਦੇ ਮੋਰਚੇ ਲੱਗਦੇ ਨੇ, ਕਿ ਆੜ ਨਹੀਂ ਦੇਣੀ ਚਾਹੀਦੀ ਇਦਾਂ ਦੇ ਆਗੂਆਂ ਨੂੰ ਇਦਾਂ ਦੇ ਮੋਰਚਿਆਂ ਵਿੱਚ।
ਮੈਂ ਮਾਨਯੋਗ ਅਦਾਲਤ ਨੂੰ ਪੁੱਛਣਾ ਚਾਹੁੰਦਾ ਕਿ ਅਦਾਲਤ ਦਾ ਤਾਂ ਖੁਦ ਫੈਸਲਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਜਿਉਂਦੀ ਜਾਗਦੀ ਦੇਹ ਨੇ, ਉਹਨਾਂ ਦੇ ਨਾਂ ਤੇ ਜ਼ਮੀਨ ਹੋ ਸਕਦੀ ਹੈ, ਠੀਕ ਹੈ। ਫਿਰ ਇਹ ਤਾਂ ਜਿਹੜੀ ਲੜਾਈ ਹੈ, ਇਹ ਖੁਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬਾਰ-ਬਾਰ ਬੇਅਦਬੀਆਂ ਦੇ ਮਸਲੇ ਦੇ ਉੱਤੇ ਹੈ। ਇਹ ਮੋਰਚਾ ਸਿਰਾਂ ਦੀ ਗਿਣਤੀ ਨਾਲ ਨਹੀਂ ਲੱਗਿਆ ਹੋਇਆ। ਇਹ ਮੋਰਚਾ ਕੌਮ ਦੀ ਆਵਾਜ਼ ਹੈ, ਕੌਮ ਦਾ ਦਰਦ ਹੈ, ਕੌਮ ਦੀਆਂ ਮਨੋਭਾਵਨਾ ਹੈ। ਔਰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੂੰ ਕੌਮ ਜਿਉਂਦੀ ਜਾਗਦੀ ਗੁਰੂ ਦਾ ਸਰੂਪ, ਗੁਰੂ ਦੀ ਦੇਹ ਮੰਨਦੀ ਹੈ, ਇਹ ਉਹਨਾਂ ਦੇ ਇਨਸਾਫ ਦੀ ਲੜਾਈ ਹੈ। ਆੜ 'ਚ ਲੱਗਣ ਦਾ ਕੀ ਮਤਲਬ ਹੋਇਆ?
ਪਰ ਤੁਸੀਂ ਮਾਨਯੋਗ ਅਦਾਲਤ ਨੇ ਕਿਤੇ ਨਾ ਜਿਹੜਾ ਫੈਸਲਾ ਲਿਆ ਕਿ ਇੱਥੇ ਸਿੰਘ ਨਹੀਂ ਹੈ, ਇੱਥੇ ਮੋਰਚੇ ਦੇ ਵਿੱਚ ਇਕੱਠ ਨਹੀਂ ਹੈ, ਤਾਂ ਕੀ ਲੱਗਦਾ ਕਿਤੇ ਨਾ ਕਿਤੇ ਇਹ ਫੈਸਲਾ ਲਿਆ ਗਿਆ ਕਿ ਇਹ ਤੰਬੂ ਲੱਗੇ ਹੋਏ ਨੇ, ਇੱਥੇ ਸਿੰਘ ਕੋਈ ਪਹੁੰਚ ਨਹੀਂ ਰਿਹਾ, ਇੱਥੇ ਸੰਗਤਾਂ ਪਹੁੰਚ ਨਹੀਂ ਰਹੀਆਂ?
ਨਹੀਂ, ਜਿਸ ਦਿਨ ਇੱਥੇ 50,000 ਦਾ ਇਕੱਠ ਸੀ, ਉਸ ਦਿਨ ਅਦਾਲਤ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਦੇਸ਼ ਦੀ ਹਕੂਮਤ ਨੂੰ ਕਹਿ ਦਿੱਤਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ? ਕੀ ਉਸ ਦਿਨ ਅਦਾਲਤ ਨੇ ਕਹਿ ਦਿੱਤਾ ਕਿ ਜਿਹੜੀ ਕਮਿਸ਼ਨ ਬਣੀ ਗਈ ਹੈ, ਜਿਹੜੀਆਂ ਪੜਤਾਲਾਂ ਦੀਆਂ ਏਜੰਸੀਆਂ ਬਣੀਆਂ ਨੇ, ਪੜਤਾਲ ਕਮੇਟੀਆਂ ਬਣੀਆਂ ਨੇ, ਉਹਨਾਂ ਦੇ ਅਨੁਸਾਰ ਮੁਕੱਦਮੇ ਦਰਜ ਕਰ ਦਿਓ?
ਕੋਟਕਪੂਰਾ ਬਹਿਬਲ ਗੋਲੀਕਾਂਡ ਦੇ ਦੋਸ਼ੀਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਓ। ਉਸ ਦਿਨ ਅਦਾਲਤ ਨੇ ਕਹਿਤਾ, ਜਿਸ ਦਿਨ ਇੱਥੇ 50,000 ਬੰਦਾ 26 ਜਨਵਰੀ ਨੂੰ ਸੀ, ਹਰ ਰੋਜ਼ ਮੋਰਚੇ ਦੇ ਉੱਤੇ 7-8 ਕੁਆਂਟਲ ਦਾਲ ਲੱਗਦੀ ਸੀ, 5000 ਤੋਂ ਵੱਧ ਸੰਗਤ ਇੱਥੇ ਆਉਂਦੀ ਸੀ। ਮੋਰਚੇ ਤੇ ਹੁਣ ਤੱਕ 10 ਲੱਖ ਤੋਂ ਵੱਧ ਲੋਕ ਆ ਚੁੱਕੇ ਆ। ਕੀ ਅਦਾਲਤ ਨੇ ਉਸ ਵੇਲੇ ਜਿਹੜਾ ਫੈਸਲਾ ਕਰਨਾ ਸੀ, ਕਰਤਾ? ਸਵਾਲ ਇਹ ਹੈ ਕਿ ਇਹ ਸਰਕਾਰ ਦੀ ਬੇਈਮਾਨੀ ਹੈ। ਜੱਜ ਨੇ ਅਜਿਹੇ ਮੋਰਚਿਆਂ ਸੰਬੰਧੀ ਫੈਸਲਾ ਪ੍ਰਸ਼ਾਸਨ ਦੀ ਫੀਡਬੈਕ ਤੇ ਲੈਣਾ ਹੁੰਦਾ ਹੈ। ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ ਹੈ। ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀ ਕਿ ਨੌ ਸੜਕਾਂ ਚੰਡੀਗੜ੍ਹ ਨੂੰ, 10 ਸੜਕਾਂ ਜਾਂਦੀਆਂ, ਠੀਕ ਹੈ। ਇੱਥੇ ਜਿਹੜੀ ਇਹ ਡਬਲ ਰੋਡ ਹੈ, ਇੱਕ ਪਾਸਾ ਖੁੱਲ੍ਹਿਆ ਹੋਇਆ, ਕਿਸੇ ਨੂੰ ਤਕਲੀਫ ਕੀ ਹੈ? ਪੰਜਾਬ ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ ਕਿੰਨੇ ਸਥਾਨ ਹੈ ਧਾਰਮਿਕ ਉਹ ਜਿੱਥੇ ਸੜਕਾਂ ਜਿਹੜੀਆਂ ਹੈਗੀਆਂ ਉਹ 50-50 ਗਜ ਦੂਰ ਉਸ ਸਥਾਨ ਤੋਂ ਵਲ ਪਾ ਕੇ ਕੱਢੀਆਂ ਜਾਂਦੀਆਂ, ਕੱਢੀਆਂ ਜਾਂਦੀਆਂ ਕਿ ਨਹੀਂ ਕੱਢੀਆਂ ਜਾਂਦੀਆਂ? ਪੰਜਾਬ ਦੇ ਵਿੱਚ ਹੀ ਇਹੋ ਜਿਹੇ ਥਾਂ ਹੈਗੇ ਤੇ ਇੱਥੇ ਦੋਨੇ ਪਾਸੇ ਖਾਲੀ ਥਾਂ ਪਈ ਆ। ਸਰਕਾਰ ਨੂੰ ਇੰਨੀ ਤਕਲੀਫ ਹੈ ਤਾਂ ਉਰਲੇ ਪਾਸੇ ਦੀ ਸੜਕ ਕੱਢ ਕੇ ਲੈ ਜੇ, ਠੀਕ ਹੈ, ਤੇ ਜਾਂ ਸੰਵਿਧਾਨ ਅਨੁਸਾਰ ਨਿਆਂ ਦੇਵੇ ਉਹਨਾਂ ਲੋਕਾਂ ਨੂੰ ਜਿਹੜੇ 30-30 ਸਾਲਾਂ ਤੋਂ ਕੌਮ ਦੀ ਖਾਤਰ ਜੇਲ੍ਹ 'ਚ ਗਏ ਸੀਗੇ। ਅੱਜ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਛੱਡਿਆ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਜਦੋਂ ਪੜਤਾਲ ਹੋ ਚੁੱਕੀ ਹੈ, ਵਿਧਾਨ ਸਭਾ ਨੇ ਕਮਿਸ਼ਨ ਬਣਾਇਆ, ਜੁਡੀਸ਼ੀਅਲ ਕਮਿਸ਼ਨ, ਉਹਦੇ ਤੋਂ ਇਲਾਵਾ ਸਿੱਟ ਵਿਧਾਨ ਸਭਾ ਨੇ ਬਣਾਈ, ਸਿੱਟ ਨੇ ਦੋਸ਼ੀ ਜਿਹੜੇ ਸੀ ਨਿਖਾਰਤੇ, ਠੀਕ ਹੈ। ਅਜੇ ਤੱਕ ਸੌਦਾ ਸਾਧ ਨੂੰ ਸ਼ਾਮਲ ਤਫਤੀਸ਼ ਨਹੀਂ ਕੀਤਾ। ਤਿੰਨ ਸਰਕਾਰਾਂ ਚਲੀਆਂ ਗਈਆਂ। ਉਦੋਂ ਅਦਾਲਤ ਕਾਨੂੰਨ ਦੀ ਅਵਗਿਆ, ਸੰਵਿਧਾਨ ਦੀ ਅਵਗਿਆ, ਕਾਰਜਪਾਲਿਕਾ ਤੇ ਵਿਧਾਨ ਪਾਲਿਕਾ ਦੀ ਅਵਗਿਆ ਹੁੰਦੀ ਨਹੀਂ ਸੀ ਦੇਖ ਰਹੀ। ਸੋ ਇਹ ਪੂਰੀ ਤਰ੍ਹਾਂ ਇੱਕ ਸ਼ੜਯੰਤਰ ਹੈ। ਕੌਮ ਨੂੰ ਧੱਕਿਆ ਜਾ ਰਿਹਾ ਹੈ, ਕੌਮ ਨੂੰ ਦਬਾਇਆ ਜਾ ਰਿਹਾ ਹੈ, ਕੌਮ ਨੂੰ ਖਤਮ ਕਰਨ ਵੱਲ ਵਧਿਆ ਜਾ ਰਿਹਾ ਹੈ।
ਪਰ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਅਗਰ ਮੋਦੀ ਸਾਹਿਬ ਜਾਂ ਫਿਰ ਅਮਿਤ ਸ਼ਾਹ ਜੀ ਇਹ ਕਹਿ ਦੇਣ ਕਿ ਪੰਜ ਬੰਦੇ ਆ ਜਾਣ ਮੋਰਚੇ ਵਿੱਚੋਂ ਕਿ ਅਸੀਂ ਬੰਦੀ ਸਿੰਘਾਂ ਦੇ ਮਾਮਲੇ 'ਚ ਗੱਲ ਕਰਨੀ ਹੈ, ਪਰ ਮੋਰਚੇ 'ਚ ਕਹਿੰਦੇ ਪੰਜ ਬੰਦੇ ਵੀ ਹੁਣ ਸ਼ਾਮਲ ਨਹੀਂ ਹੈ, ਪੰਜ ਬੰਦੇ ਦੀ ਆਪਸ 'ਚ ਨਹੀਂ ਬਣ ਰਹੀ, ਇਹ ਗੱਲਾਂ ਸਾਹਮਣੇ ਆ ਰਹੀਆਂ।
ਨਾ ਉਹ ਮੋਦੀ ਸਾਹਿਬ ਹੈ ਤੇ ਨਾ ਅਮਿਤ ਸ਼ਾਹ ਹੈ, ਠੀਕ ਹੈ। ਤੁਹਾਨੂੰ ਪਤਾ ਹੈ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇਲੈਕਟੋਰਲ ਬੌਂਡ ਜਿਹੜੇ ਸੀਗੇ ਉਹਦੇ ਤੇ ਕੀ ਫੈਸਲਾ ਦਿੱਤਾ ਹੈ ਕਿ ਇਹ ਅਸੰਵਿਧਾਨਿਕ ਸੀ। ਉਹ ਇੱਕ ਰੈਕਟ ਚਲਾਇਆ ਜਾ ਰਿਹਾ ਸੀ ਵਸੂਲੀ ਦਾ, ਠੀਕ ਹੈ, ਜਾਂ ਡੰਡਾ ਜਾਂ ਚੰਦਾ, ਈਡੀ ਭੇਜ ਕੇ ਪੈਸੇ ਲਏ ਜਾ ਰਹੇ ਸੀ। 15-20 ਹਜ਼ਾਰ ਕਰੋੜ ਰੁਪਏ ਦਾ ਘਪਲਾ ਕਰਨ ਵਾਲੇ ਕਿਹੜੇ ਸਾਹਿਬ ਹੈ ਤੇ ਕਿਹੜੇ ਸ਼ਾਹ ਹੈ? ਉਹ ਤਾਂ ਬਦਮਾਸ਼ ਹੈ। ਦੇਸ਼ ਉਹਨਾਂ ਨੇ ਵੇਚਤਾ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ, ਸਿੱਖ ਕੌਮ ਨੂੰ ਦਬਾਇਆ ਜਾ ਰਿਹਾ, ਠੀਕ ਹੈ। ਦੁਬਾਰਾ ਦੇਸ਼ ਨੂੰ ਗੁਲਾਮੀ ਵੱਲ ਧੱਕਿਆ ਜਾ ਰਿਹਾ।
ਮੈਂ ਪੰਜਾਬ ਦੇ ਸਾਰੇ ਵਾਸੀਆਂ ਨੂੰ, ਸਮੇਤ ਹਿੰਦੂ ਵੀਰਾਂ ਨੂੰ, ਈਸਾਈਆਂ ਨੂੰ, ਮੁਸਲਮਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਰੇ ਪੰਜਾਬੀ ਇਕੱਠੇ ਹੋ ਜਾਓ ਇਨਸਾਫ ਲੈਣ ਵਾਸਤੇ। ਜੇ ਇੱਥੇ ਤੁਹਾਡਾ ਪਾਣੀ, ਹਵਾ, ਮਿੱਟੀ ਜ਼ਹਿਰੀਲੇ ਕੀਤੇ ਗਏ, ਕੀ ਹਿੰਦੂ ਵੀਰ ਨਹੀਂ ਉਹ ਕੈਂਸਰ ਨਾਲ ਮਰ ਰਹੇ? ਕੀ ਮੁਸਲਮਾਨ ਨਹੀਂ ਮਰ ਰਿਹਾ? ਜੇ ਤੁਹਾਡੇ ਪਾਣੀ ਦੇ ਡੈਮ ਖੋਹੇ ਗਏ, ਕੀ ਉਹਦੇ ਨਾਲ ਤੁਹਾਡਾ ਨੁਕਸਾਨ ਨਹੀਂ? ਧਰਤੀ ਹੇਠੋਂ ਪਾਣੀ ਖਤਮ ਕੀਤਾ ਜਾ ਰਿਹਾ ਹੈ ਇੱਕ ਵਿਉਂਤਬੱਧ ਢੰਗ ਦੇ ਨਾਲ, ਕੀ ਉਹਦੇ ਲਈ ਕੱਲ੍ਹ ਨੂੰ ਤੁਹਾਡੇ ਬੱਚੇ ਭੁੱਖੇ ਨਹੀਂ ਮਰਨਗੇ, ਪਾਣੀ ਲਈ ਤਰਸਣਗੇ ਨਹੀਂ? ਸੋ ਸਾਨੂੰ ਪੰਜਾਬੀਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ ਸਿਆਸੀ ਮਾਫੀਏ ਦੇ ਖਿਲਾਫ, ਜਿਹੜਾ ਕਿ ਦੇਸ਼ ਨੂੰ ਵੰਡਣਾ ਚਾਹੁੰਦਾ ਹੈ, ਦੇਸ਼ ਨੂੰ ਵੇਚਣਾ ਚਾਹੁੰਦਾ ਹੈ, ਉਹਨੂੰ ਮੁੜ ਗੁਲਾਮੀ ਵੱਲ ਧੱਕਣਾ ਚਾਹੁੰਦਾ ਹੈ। ਸਿੱਖਾਂ ਨੇ ਹਮੇਸ਼ਾ ਕੁਰਬਾਨੀਆਂ ਕੀਤੀਆਂ ਨੇ। ਗੁਰੂ ਨਾਨਕ ਪਾਤਸ਼ਾਹ ਨੇ ਜੰਜੂ ਪਾਉਣ ਤੋਂ ਨਾਂਹ ਕੀਤੀ ਔਰ ਦਸ਼ਮੇਸ਼ ਪਿਤਾ ਔਰ ਨੌਵੀਂ ਪਾਤਸ਼ਾਹੀ ਨੇ ਉਸੇ ਜੰਜੂ ਦੀ ਰੱਖਿਆ ਲਈ ਆਪ ਦਾ ਬਲੀਦਾਨ ਦਿੱਤਾ। ਸੋ ਇਹ ਜਿਹੜੀ ਸਿੱਖ ਕੌਮ ਹੈ, ਇਹ ਕੌਮ ਸਾਰਿਆਂ ਦੇ ਨਾਲ ਮਿਲ ਕੇ ਚੱਲਣ ਵਾਲੀ ਹੈ। ਸਾਰਿਆਂ ਨੂੰ ਸਭੇ ਸਾਂਝੀਵਾਲ ਸਦੈਨ, ਕੋਈ ਨਾ ਦਿਸੈ ਬਾਹਰਾ ਜੀਉ, ਏਕ ਪਿਤਾ ਏਕਸ ਕੇ ਹਮ ਬਾਰਕ। ਸੋ ਸਿੱਖੀ ਨੂੰ ਬਚਾਉਣ ਵਾਸਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਔਰ ਖਾਸ ਕਰ ਸਿੱਖਾਂ ਨੂੰ, ਅੱਜ ਸਾਡੇ ਆਗੂਆਂ ਦੀ ਹਾਲਤ ਇਹ ਹੈ, ਸਾਡੇ ਕੋਲੇ ਗੁਰੂ ਤਾਂ ਹੈ, ਇਹ ਸਾਡੀ ਖੁਸ਼ਕਿਸਮਤੀ ਹੈ, ਪਰ ਆਗੂ ਉਸ ਵੇਲੇ ਡੱਠੀਆਂ 22 ਮੰਜੀਆਂ ਵਾਂਗ ਅੱਜ 2200 ਮੰਜੀਆਂ 'ਚ ਵੰਡੇ ਗਏ। ਗੁਰਦੁਆਰਿਆਂ ਦੇ ਉੱਤੇ ਵੀ ਸਰਕਾਰਾਂ ਦਾ ਕਬਜ਼ਾ ਹੈ, ਸਾਡੇ ਸਿੱਖ ਸੰਸਥਾਵਾਂ ਦੇ ਉੱਤੇ ਵੀ ਸਰਕਾਰਾਂ ਦਾ ਕਬਜ਼ਾ ਹੈ, ਸਾਡੇ ਆਗੂਆਂ ਨੂੰ ਵੀ ਪਲੋਸਿਆ, ਡਰਾਇਆ, ਧਮਕਾਇਆ, ਲਾਲਚ ਦਿੱਤੇ ਜਾ ਰਹੇ ਹੈ। ਪਰ ਕੌਮ ਦੇ ਵਿੱਚ ਮੱਖਣ ਸ਼ਾਹ ਲੁਬਾਣਿਆਂ ਦੀ ਵੀ ਕਮੀ ਨਹੀਂ, ਜਿਹੜੇ ਅਸ਼ਰਫੀਆਂ ਤੇ ਨੋਟਾਂ ਦੇ ਢੇਰ ਲਾ ਦਿੰਦੇ ਆ। ਉਹ ਭਾਵੇਂ ਬਰਗਾੜੀ ਦਾ ਮੋਰਚਾ ਲੱਗਿਆ, ਭਾਵੇਂ ਦਿੱਲੀ ਦਾ ਮੋਰਚਾ ਲੱਗਿਆ, ਭਾਵੇਂ ਕੌਮੀ ਇਨਸਾਫ ਮੋਰਚਾ ਲੱਗਿਆ, ਸੰਗਤ ਕਦੇ ਪਿੱਛੇ ਨਹੀਂ ਹਟੀ। ਸੰਗਤ ਨੇ ਪੂਰਾ ਸਹਿਯੋਗ ਦਿੱਤਾ। ਸੋ ਇੱਕ ਪਾਸੇ ਸਰਕਾਰ ਹੈ ਜਿਹੜੀ ਸ਼ੜਯੰਤਰ ਰਚਦੀ ਹੈ, ਏਜੰਸੀਆਂ, ਦੂਜੇ ਪਾਸੇ ਆਗੂ ਹੈ ਤੇ ਤੀਜੇ ਪਾਸੇ ਸੰਗਤ ਹੈ। ਔਰ ਹੁਣ ਇਹ ਮੋਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ 'ਚ ਅੱਜ ਸੰਗਤ 1000 ਤੋਂ ਜ਼ਿਆਦਾ ਸੀ।
ਚੁੱਕਣ ਦੀ ਤਿਆਰੀ ਹੈ, ਫਿਰ ਚੁੱਕਣ ਦੋਗੇ ਮੋਰਚਾ?
ਨਹੀਂ, ਅਸੀਂ ਕੀ ਚੁੱਕਣ ਦੇਣਾ ਜੀ, ਸੰਗਤ ਨੇ ਹੀ ਨਹੀਂ ਚੁੱਕਣ ਦੇਣਾ। ਗੁਰੂ ਨੇ ਹੀ ਇੰਨਾ ਬਲ ਬਖਸ਼ਿਆ ਹੋਇਆ। ਤੁਸੀਂ ਸਾਰਾ ਜਿਹੜਾ ਵੀ ਬੁਲਾਰਾ ਸਟੇਜ ਤੇ ਬੋਲਦਾ ਹੈ, ਉਹਦੇ ਚਿਹਰੇ ਦੀ ਲਾਲੀ ਵੇਖੋ। ਠੀਕ ਹੈ, ਅਸੀਂ ਦੇਖੋ ਸਿੰਘ ਸਾਹਿਬ ਦਾ ਆਦੇਸ਼ ਪਿਛਲੇ ਦਿਨਾਂ ਦੇ ਵਿੱਚ ਆਇਆ, ਉਹਨਾਂ ਦੀ ਮੁਲਾਕਾਤ ਹਫ਼ਤੇ 'ਚ 2 ਦਿਨ ਹੁੰਦੀ ਹੈ। ਉਹਨਾਂ ਨੇ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਹਿੰਸਾ ਨਹੀਂ ਕਰਨੀ, ਸਰਕਾਰ ਦੇ ਜ਼ਬਰ ਦਾ ਸਬਰ ਨਾਲ ਟਾਕਰਾ ਕਰਨਾ ਹੈ। ਉਹ ਮੋਰਚਾ ਤੁਹਾਨੂੰ ਜ਼ਬਰਦਸਤੀ ਚੁਕਾ ਦਿੰਦੇ ਆ, 10 ਮੋਰਚੇ ਹੋਰ ਲੱਗ ਜਾਣਗੇ, ਇਸ ਤੋਂ ਮਜ਼ਬੂਤ ਲੱਗਣਗੇ। ਤੁਸੀਂ ਦੱਸੋ, ਸ਼੍ਰੀ ਅਕਾਲ ਤਖਤ ਸਾਹਿਬ ਖਾਲੀ ਕਰਵਾਇਆ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ। ਅੱਜ ਉਹਨਾਂ ਦੀ ਤਸਵੀਰ ਵਾਲੀਆਂ ਟੀ-ਸ਼ਰਟਾਂ ਕਿੰਨੇ ਨੌਜਵਾਨਾਂ ਦੇ ਪਈਆਂ, ਉਹਨਾਂ ਦੀ ਤਸਵੀਰ ਵਾਲੇ ਝੰਡੇ ਪੂਰੇ ਦੇਸ਼ 'ਚ ਘੁੰਮ ਰਹੇ ਆ, ਪੂਰੀ ਦੁਨੀਆ 'ਚ ਘੁੰਮ ਰਹੇ ਆ। ਉਹਨਾਂ ਦਾ ਸਤਿਕਾਰ ਪਹਿਲਾਂ ਨਾਲੋਂ 1000 ਗੁਣਾ ਵੱਧ ਗਿਆ ਔਰ ਉਹਨਾਂ ਦੀ ਪਹਿਚਾਣ ਸਿੱਖੀ ਦੇ ਵਿੱਚ 1000 ਗੁਣਾ ਵੱਧ ਗਈ। ਉਸ ਤੋਂ ਬਾਅਦ ਕੋਟਕਪੂਰੇ ਦਾ ਸਰਕਾਰ ਨੇ ਜਬਰੀ ਮੋਰਚਾ ਚੁਕਾਇਆ।
ਔਰ ਉਸ ਮੋਰਚੇ ਤੋਂ ਬਾਅਦ 20 ਸਿੰਘਾਂ ਨੇ ਜਾ ਕੇ ਬਹਿਬਲ 'ਚ ਮੋਰਚਾ ਲਾਤਾ, ਉੱਥੇ ਦੋ ਸਿੰਘ ਸ਼ਰੇਆਮ ਗੋਲੀਆਂ ਨਾਲ ਸ਼ਹੀਦ ਕਰ ਦਿੱਤੇ ਗਏ। ਉਸ ਤੋਂ ਬਾਅਦ ਕਿੱਡਾ ਵੱਡਾ ਬਰਗਾੜੀ ਮੋਰਚਾ ਲੱਗਿਆ। ਉਹਨੂੰ ਬਲ ਨਾਲ ਨਹੀਂ ਤੇ ਛਲ ਨਾਲ ਚੁਕਵਾ ਦਿੱਤਾ ਕਿ ਤੁਹਾਨੂੰ ਅਸੀਂ ਇਨਸਾਫ ਦਿਆਂਗੇ। ਠੀਕ ਹੈ, ਨਾਂ ਦੇ ਪਰਚੇ ਦਰਜ ਕਰਤੇ, ਪਰ ਅਜੇ ਤੱਕ ਸੌਦਾ ਸਾਧ ਨੂੰ ਸ਼ਾਮਲ ਤਫਤੀਸ਼ ਨਹੀਂ ਕੀਤਾ ਗਿਆ ਬੇਅਦਬੀ ਦੇ ਦੋਸ਼ ਦੇ ਵਿੱਚ। ਸੋ ਉਹ ਛਲ ਨਾਲ ਚੁਕਵਾ ਦਿੱਤਾ ਗਿਆ ਤੇ ਕੌਮੀ ਇਨਸਾਫ ਮੋਰਚਾ ਲੱਗ ਗਿਆ। ਇਹ ਮੋਰਚਾ ਕੌਮਾਂ ਦੀ ਆਵਾਜ਼ ਹੈ, ਕੌਮ ਦੀ ਆਵਾਜ਼ ਹੈ, ਕੌਮ ਦਾ ਦਰਦ ਹੈ, ਕੌਮ ਦੀਆਂ ਭਾਵਨਾਵਾਂ ਹੈ। ਇੱਥੇ ਸਿਰਾਂ ਦੀ ਗਿਣਤੀ ਨਾ ਕਰੋ। ਲੱਖਾਂ ਲੋਕ ਅਰਦਾਸ ਕਰਦੇ ਆ ਕੌਮੀ ਇਨਸਾਫ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ। ਸੋ ਜਿਸ ਦਿਨ ਵੀ ਸਰਕਾਰ ਨੇ ਇੱਥੇ ਜ਼ਬਰ ਕੀਤਾ, ਇੱਥੇ ਪੂਰਾ ਪੰਜਾਬ ਨਹੀਂ, ਦੇਸ਼ ਦੁਨੀਆ ਤੋਂ ਸਿੱਖ ਇੱਥੇ ਪਹੁੰਚਣੇ ਸ਼ੁਰੂ ਹੋ ਜਾਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਬਲਵਿੰਦਰ ਸਿੰਘ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਸਰਕਾਰ ਭਾਵੇਂ ਮਾਨਯੋਗ ਕੋਰਟ ਵੱਲੋਂ ਇਹ ਹੁਕਮ ਦਿੱਤੇ ਗਏ ਨੇ ਕਿ ਮੋਰਚਾ ਚੁੱਕਿਆ ਜਾਣਾ ਹੈ, ਪਰ ਲਗਾਤਾਰ ਸਿੱਖ ਸੰਗਤਾਂ ਅੱਜ ਪਹੁੰਚ ਰਹੀਆਂ ਨੇ। 18 ਤਰੀਕ ਦਾ ਜਿਹੜਾ ਫੈਸਲਾ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਲਗਾਤਾਰ ਪਹੁੰਚ ਰਹੀਆਂ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਅਗਰ ਸਰਕਾਰ ਜ਼ਬਰ ਕਰਦੀ ਹੈ ਤਾਂ ਸਿੱਖ ਸੰਗਤਾਂ ਉਸ ਦੇ ਖਿਲਾਫ ਡਟ ਕੇ ਵਿਰੋਧ ਕਰਨਗੀਆਂ। ਦੇਖਦੇ ਕਿ ਹੁਣ ਆਉਣ ਵਾਲੇ 'ਚ ਮੋਰਚਾ ਚੁੱਕਿਆ ਜਾਂਦਾ ਨਹੀਂ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।